ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। balachour ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਕਿਉਂਕਿ ਆਮੂਮਨ ਜਿਹੜੇ ਸਨੈਚਰ ਆ, ਲੋਕਾਂ ਦਾ ਗਿਲਾ ਹੁੰਦਾ ਕਿ ਜਿਹੜੇ ਸਨੈਚਰ ਆ ਇਹ ਅਣਪਛਾਤੇ ਰਹਿ ਜਾਂਦੇ ਆ, ਫੜੇ ਨਹੀਂ ਜਾਂਦੇ। ਲੇਕਿਨ ਪੁਲਿਸ ਨੇ ਇੱਕ ਸਨੈਚਰ ਨੂੰ ਗ੍ਰਿਫਤਾਰ ਕੀਤਾ, ਉਸਦੇ ਮੋਟਰਸਾਈਕਲ ਸਮੇਤ ਉਸ ਨੂੰ ਕਾਬੂ ਕਰ ਲਿਆ। ਦੱਸ ਦਈਏ ਕਿ ਇੱਕ ਮਹਿਲਾ ਜੋ ਕਿ ਵਾਰਡ ਨੰਬਰ 6 ਦੀ ਵਾਸੀ ਹੈ, ਜਿਨ੍ਹਾਂ ਦਾ ਨਾਮ ਰਜਿੰਦਰ ਕੌਰ ਹੈ, ਉਹਨਾਂ ਵੱਲੋਂ ਪੁਲਿਸ ਨੂੰ ਕੰਪਲੇਂਟ ਲਿਖਾਈ ਜਾਂਦੀ ਹੈ ਕਿ ਉਹ ਆਪਣੀ ਸਕੂਟੀ ਤੇ ਆਪਣੀ ਸਹੇਲੀ ਬਬੀਤਾ ਨਾਲ balachour ਭੱਦੀ ਰੋਡ ਤੇ ਮੇਨ ਚੌਂਕ ਤੇ ਜਾ ਰਹੇ ਹੁੰਦੇ ਆ ਤਾਂ ਪਿੱਛੋਂ ਇੱਕ ਅਣਪਛਾਤਾ ਮੋਟਰਸਾਈਕਲ ਸਵਾਰ ਜਿਹੜਾ ਸਨੈਚਰ ਆਉਂਦਾ ਤੇ ਉਹਨਾਂ ਦਾ ਪਰਸ ਸਨੈਚ ਕਰਕੇ ਲੈ ਜਾਂਦਾ। ਪੀਚ ਕਲਰ ਦਾ ਉਹਨਾਂ ਦਾ ਪਰਸ ਹੁੰਦਾ, ਜਿਸ ਦੇ ਅੰਦਰ 630 ਰੁਪਏ ਦੱਸੇ ਜਾ ਰਹੇ ਨੇ ਅਤੇ ਉਹ ਦੱਸਦੇ ਆ ਕਿ ਉਹਨਾਂ ਦੇ ਜ਼ਰੂਰੀ ਦਸਤਾਵੇਜ਼ ਵੀ ਸਨ। ਪੁਲਿਸ ਇਸ ਜਿਹੜੇ ਚੋਰ ਨੂੰ ਟਰੇਸ ਕਰ ਲੈਂਦੀ ਹੈ, ਪੁਲਿਸ ਮੁਸਤੈਦੀ ਦਿਖਾਉਂਦੀ ਹੈ। ਕੰਪਲੇਂਟ ਮਿਲਣ ਤੋਂ ਬਾਅਦ ਪੁਲਿਸ ਮੁਸਤੈਦੀ ਦਿਖਾਉਂਦੀ ਹੈ ਤੇ ਇਸ ਚੋਰ ਨੂੰ ਟਰੇਸ ਕਰ ਲਿਆ ਜਾਂਦਾ ਹੈ ਤੇ ਫੜ ਲਿਆ ਜਾਂਦਾ ਹੈ ਤੇ ਇਸ ਦੇ ਕੋਲ ਜਿਹੜਾ ਮੋਟਰਸਾਈਕਲ ਹੁੰਦਾ ਹੈ ਉਸ ਨੂੰ ਵੀ ਜਿਹੜਾ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ। ਤਾਂ ਇੱਕ ਵਾਰੀ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਦੋਂ SHO Satnam Singh media ਦੇ ਮੁਖਾਤਿਬ ਹੋਏ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਇਸ ਚੋਰ ਨੂੰ ਕਿਵੇਂ ਫੜਿਆ।
ਜੁਰਮ ਦੇ ਵਿੱਚ ਲਿਆਂਦਾ ਗਿਆ।
ਇਹ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ IPS SSP ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਅਤੇ DSP sub division Balachaur ਜੀ ਦੀ ਹਦਾਇਤ 'ਤੇ ਹਰ ਰੋਜ਼ ਸ਼ਾਮ ਨੂੰ ਔਰ ਇਹ ਮੁਸਤੈਦੀ ਨਾਲ ਨਾਕਾਬੰਦੀ ਅਤੇ ਪੈਟਰੋਲਿੰਗ ਸ਼ਹਿਰ ਦੇ ਏਰੀਏ ਵਿੱਚ ਕੀਤੀ ਜਾਂਦੀ ਹੈ। ਕੱਲ੍ਹ ਸਾਡੇ ਨਿਰਮਲ ਕੁਮਾਰ ASI ਥਾਣਾ ਤੋਂ ਮੇਨ ਚੌਂਕ balachour ਵਿੱਚ ਸਮੇਤ ਪੁਲਿਸ ਪਾਰਟੀ ਨਾਕਾਬੰਦੀ ਮੌਜੂਦ ਸੀ, ਜਿੱਥੇ ਸ਼ਾਮ ਦੇ ਸਮੇਂ ਤਕਰੀਬਨ 7:30 ਵਜੇ ਇੱਕ ਲੇਡੀ ਰਜਿੰਦਰ ਕੌਰ ਪਤਨੀ ਓਂਕਾਰ ਸਿੰਘ ਵਾਸੀ ਵਾਰਡ ਨੰਬਰ 6 balachour ਨੇ ਆਪਣੇ ਹਸਬੈਂਡ ਦੇ ਸਮੇਤ ਮਿਲ ਕੇ ਇਹਨਾਂ ਨੂੰ ਬਿਆਨ ਲਿਖਾਇਆ ਕਿ ਉਹ ਭੱਦੀ ਰੋਡ 'ਤੇ ਆਪਣੀ ਸਹੇਲੀ ਬਬੀਤਾ ਦੀ ਐਕਟਿਵਾ 'ਤੇ ਸਵਾਰ ਹੋ ਕੇ ਆਪਣੇ ਕਿਸੇ ਹੋਰ ਫਰੈਂਡ ਸਰਕਲ ਦੇ ਵਿੱਚ ਸ਼ਗਨ ਦੇਣ ਲਈ ਜਾ ਰਹੇ ਸੀ ਅਤੇ ਜਦੋਂ ਉਹ ਗੁਰੂ ਨਾਨਕ ਮਿਸ਼ਨ ਹੋਸਪਿਟਲ ਵਾਲੀ ਗਲੀ ਦੇ ਨਜ਼ਦੀਕ ਕ੍ਰਿਸ਼ਨਾ ਜਿਊਲਰਸ ਦੇ ਕੋਲ ਪਹੁੰਚੇ ਆ ਅਤੇ ਪਿੱਛੋਂ ਇੱਕ ਨੌਜਵਾਨ ਲੜਕਾ ਮੋਟਰਸਾਈਕਲ 'ਤੇ ਤੇਜ਼ ਰਫ਼ਤਾਰ ਆਇਆ, ਬੈਕ ਸਾਈਡ ਤੋਂ ਪਿੱਛੇ ਤੋਂ ਮਤਲਬ ਘੁੰਮ ਕੇ ਉਸਨੇ ਉਹਨਾਂ ਦੇ ਪਰਸ ਗੋਦੀ ਵਿੱਚ ਪਿਆ ਸੀਗਾ, ਹੈਂਡ ਪਰਸ, ਉਹ ਖੋਹ ਕੇ ਲੈ ਗਿਆ ਸੀਗਾ। ਅਤੇ ਉਹਦੇ ਆਧਾਰ 'ਤੇ ਅਸੀਂ ਨਾਮਲੂਮ ਵਿਅਕਤੀ ਦੇ ਖਿਲਾਫ ਮੁਕੱਦਮਾ ਨੰਬਰ 63 ਮਿਤੀ 27/8/2024 ਅੰਡਰ ਸੈਕਸ਼ਨ 304 ਜਿਮਨ 2 BNS PS city Balachaur ਦਰਜ ਕਰਕੇ ਦੋਸ਼ੀ ਦੀ ਭਾਲ ਕੀਤੀ। ਤਾਂ ਕੁਛ ਸਮੇਂ ਬਾਅਦ ਹੀ CCTV footage ਅਤੇ ਕੁਛ ਲੋਕਾਂ ਦੇ ਸਹਿਯੋਗ ਨਾਲ ਇਹ ਜਿਹੜਾ ਪਰਸ ਸਨੈਚ ਕਰਨ ਵਾਲਾ ਵਿਅਕਤੀ ਸੀਗਾ, ਉਸ ਨੂੰ ਅਸੀਂ ਦੌਰਾਨੇ ਨਾਕਾਬੰਦੀ ਜਿਹੜਾ ਆ ਉਹ ਮੇਨ ਚੌਂਕ 'ਚ ਕਾਬੂ ਕੀਤਾ, ਜਿਸ ਦਾ ਨਾਮ ਰਣਜੀਤ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਖੋਜੇਬੇਟ ਪਤਾ ਲੱਗਾ ਅਤੇ ਇਸ ਦੇ ਮੋਟਰਸਾਈਕਲ ਦੀ ਡਿੱਗੀ ਅਤੇ ਇਹਦੀ ਸਰਚ ਕਰਨ ਤੋਂ ਜਿਹੜਾ ਪਰਸ ਇਸ ਨੇ ਖੋਹਿਆ ਸੀਗਾ ਸਮੇਤ ਉਹਦੇ ਵਿੱਚ ਜੋ ਵੀ ਉਹਨਾਂ ਨੇ ਆਪਣੇ ਪੈਸੇ ਦੱਸੇ ਸੀ 630 ਰੁਪਏ ਦੇ ਲਗਭਗ ਸੀਗੇ ਅਤੇ ਕੁਛ ਉਹਨਾਂ ਦੇ ਜ਼ਰੂਰੀ ਡਾਕੂਮੈਂਟ ਸੀਗੇ, ਉਸੇ ਤਰ੍ਹਾਂ ਹੀ ਸੇਮ ਇਸ ਤੋਂ ਜਿਹੜੇ ਉਹ ਬਰਾਮਦ ਕੀਤੇ ਗਏ।
ਇਸ ਤੋਂ ਪਹਿਲਾਂ ਵੀ ਕੋਈ ਮੁਕੱਦਮਾ ਹੈ?
ਇਹਦਾ ਅਸੀਂ ਪ੍ਰੀਵੀਅਸ ਰਿਕਾਰਡ ਦੇਖਿਆ, ਇਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਹੋਰ ਸਾਡੇ ਰਿਕਾਰਡ ਮੁਤਾਬਕ ਥਾਣੇ ਦੇ ਦਰਜ ਹਨ। ਨੰਬਰ ਪਹਿਲਾ ਮੁਕੱਦਮਾ ਇਹਦੇ 15/61/85 ਦਾ ਹੈਗਾ ਅਤੇ ਦੂਸਰਾ ਇਹਦੇ ਕੋਈ ਵਾਈਫ ਨਾਲ ਇਹਦਾ ਕੋਈ ਜਿਹੜਾ ਡਿਸਪਿਊਟ ਚੱਲਦਾ, ਫੈਮਿਲੀ ਡਿਸਪਿਊਟ ਆ, ਉਸ ਸੰਬੰਧੀ ਇਹਦੇ ਦੋ ਮੁਕੱਦਮੇ ਇਹਦੇ ਖਿਲਾਫ ਦਰਜ ਹੈਗੇ।
ਕਿੰਨੇ ਘੰਟੇ 'ਚ ਇਹ ਆਰੋਪੀ ਜਿਹੜਾ ਗ੍ਰਿਫਤਾਰ ਕੀਤਾ?
ਲਗਭਗ ਸਾਨੂੰ ਇਹ ਵਾਰਦਾਤ ਹੋਣ ਤੋਂ ਲੈ ਕੇ ਅਤੇ ਇਹਦੇ ਭਾਲ ਤੱਕ ਸਾਨੂੰ ਤਕਰੀਬਨ 1.5-2 ਘੰਟਿਆਂ ਵਿੱਚ ਸਫਲਤਾ ਮਿਲ ਗਈ ਸੀ।